ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਖਵਿੰਦਰ ਲੱਕੀ। ਦਰਸ਼ਕੋ, ਇਹ ਕਿਹਾ ਜਾਂਦਾ ਹੈ ਕਿ ਸਭ ਤੋਂ ਅਮੀਰ ਇਸ ਸਮੇਂ ਭਾਰਤ ਦੇ ਵਿੱਚ ਅੰਬਾਨੀ ਜਾਂ ਅਡਾਨੀ ਨੇ, ਲੇਕਿਨ ਮੈਂ ਇਹ ਸਮਝਦਾ ਕਿ ਅਮੀਰ ਬੰਦੇ ਉਹ ਨੇ ਜਿਹੜੇ ਆਪਣਾ ਵਿਰਸਾ ਸੰਭਾਲ ਕੇ ਰੱਖਦੇ ਨੇ। ਐਸੇ ਲੋਕ ਬਹੁਤ ਘੱਟ ਮਿਲਣਗੇ ਜੋ ਆਪਣੇ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਗੇ। ਬਿਲਕੁਲ ਇਸੇ ਤਰ੍ਹਾਂ ਦੀ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਣ ਜਾ ਰਹੇ ਹਾਂ, ਖੰਨਾ ਦੇ ਬਿਲਕੁਲ ਨਜ਼ਦੀਕ ਪੈਂਦਾ ਪਿੰਡ ਦਵਾਲਾ, ਉੱਥੇ ਪਹੁੰਚੇ ਹਾਂ। ਸਾਨੂੰ ਪਤਾ ਲੱਗਿਆ ਕਿ ਇਹਦੇ ਇੱਕ ਭਾਈ ਸਾਹਿਬ ਨੇ ਬੜੇ ਪੁਰਾਤਨ ਸਮੇਂ ਦੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਨੇ। ਬੜਾ ਹੀ ਵਧੀਆ ਲੱਗਿਆ ਕਿ ਇੰਨੀਆਂ ਪੁਰਾਣੀਆਂ ਸੰਭਾਲ ਕੇ ਰੱਖਣਾ, ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਣਾ ਬੜੀ ਵੱਡੀ ਗੱਲ ਹੈ, ਕਿਉਂਕਿ ਬਹੁਤ ਅੱਜ ਕੱਲ੍ਹ ਦੀ ਜਿਹੜੀ ਰੁਝੇਵਿਆਂ ਭਰੀ ਜ਼ਿੰਦਗੀ ਹੈ, ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੋਂ ਵਿਹਲੀ, ਲੇਕਿਨ ਇਸ ਭਾਈ ਸਾਹਿਬ ਨੇ ਸੱਭਿਆਚਾਰ ਨਾਲ ਜੁੜੀ ਹਰ ਚੀਜ਼ ਜਿਹੜੀ ਹੈਗੀ ਹੈ ਸੰਭਾਲ ਕੇ ਰੱਖੀ ਹੈ। ਘਰ ਦੇ ਅੰਦਰ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਜ- ਜਿਹੜੀ ਹੈਗੀ ਚੀਜ਼ਾਂ ਦਿਖਾਈ ਜਾਵਾਂਗੇ, ਕਿਹੜੇ ਕਿਹੜੇ ਉਹਨਾਂ ਨੇ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਦਿਖਾਈਆਂ ਨੇ। ਆਹ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਸਾਈਕਲ ਦਿਖਾਣ ਜਾ ਰਹੇ ਹਾਂ, ਲੱਕੜੀ ਦਾ ਸਾਈਕਲ ਹੈ ਇਹ। ਇਹ ਉਸ ਸਮੇਂ ਦਾ ਤ- ਕਾਫੀ ਸਾਲ ਤਕਰੀਬਨ ਪੁਰਾਣਾ, ਜਦੋਂ ਕਹਿੰਦੇ ਇਨ- ਇਨਸਾਨ ਨੇ ਸਭ ਤੋਂ ਪਹਿਲਾਂ ਆਵਾਜਾਈ ਲਈ ਪਹੀਏ ਦੀ ਖੋਜ ਕੀਤੀ, ਪਹੀਏ ਦੀ ਖੋਜ ਕੀਤੀ ਤੇ ਉਸ ਤੋਂ ਬਾਅਦ ਸਾਈਕਲ ਦੀ ਖੋਜ ਹੋਈ। ਇਹ ਉਹ ਸਾਈਕਲ ਆ, ਉਸ ਸਮੇਂ ਲੱਕੜੀ ਦਾ ਦੱਸਿਆ ਜਾਂਦਾ ਕਿ ਸਾਈਕਲ ਚਲਾਇਆ ਜਾਂਦਾ ਸੀਗਾ। ਤਾਂ ਇਸ ਘਰ ਦੇ ਵਿੱਚ ਜਿਹੜੇ ਤਸ਼ਵਿੰਦਰ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਤਰ੍ਹਾਂ ਦੀ ਹੋਰ ਵੀ ਉਹਨਾਂ ਨੇ ਘਰ ਦੇ ਵਿੱਚ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤਸ਼ਵਿੰਦਰ ਜੀ ਸਾਡੇ ਨਾਲ ਹੋਣਗੇ। ਤਸ਼ਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ, ਤੁਹਾਡਾ ਸਾਈਕਲ ਦੇਖ ਰਹੇ ਹਾਂ, ਕਿੰਨੇ ਕੁ ਸਾਲ ਪੁਰਾਣਾ ਜਿਹੜਾ ਹੈਗਾ ਸਾਈਕਲ ਲੱਕੜੀ ਦਾ ਇਹ?
ਹਾਂਜੀ, ਇਹ ਸੰਤਾਲੀ ਤੋਂ ਪਹਿਲਾਂ ਦਾ ਜੀ ਆਪਣੇ ਇਹ।
ਅੱਛਾ।
ਹਾਂਜੀ, ਜਦ ਆਪਣੇ ਇਕੱਠਾ ਹੀ ਸੀ ਮੁਲਕ ਪਾਕਿਸਤਾਨ ਤੇ ਇੰਡੀਆ, ਹਾਂਜੀ, ਉਦੋਂ ਦਾ ਇਹ ਸਾਈਕਲ।
ਹੂੰ। ਨਹੀਂ, ਅੱਜ ਕੱਲ੍ਹ ਤੇ ਬੜੇ ਮਾਡਰਨ ਜਿਹੇ ਸਾਈਕਲ ਆ ਗਏ। ਅ, ਗੱਲ ਕਰੀਏ ਗੇਅਰਾਂ ਵਾਲੇ ਸਾਈਕਲ ਹੋ ਗਏ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਬੜੇ ਮਾਡਰਨ ਜਿਹੇ ਸਾਈਕਲ ਹੋ ਗਏ, ਤੇ ਇਹ ਫਿਰ ਸਾਈਕਲ ਅ, ਬੜਾ ਪੁਰਾਣਾ, ਇਹ ਕਿੱਥੋਂ ਤੁਸੀਂ ਲਿਆਂਦਾ ਫਿਰ ਲੱਭ ਕੇ?
ਇਹ ਸਾਡੇ ਇੱਥੇ ਨਾਲੇ ਪਿੰਡ ਆ ਜਲੌਦ, ਉੱਥੇ ਦਾ ਬੰਦਾ ਰੇਲਵੇ ਲੱਗਿਆ ਸੀ ਜਦ ਆਪਣੇ ਇੰਡੀਆ ਤੇ ਪਾਕਿਸਤਾਨ ਇਕੱਠਾ ਸੀ, ਉਹਨੇ ਲਾਹੌਰ ਤੋਂ ਲਿਆਂਦਾ ਸੀ ਇਹ ਆਪਣੇ ਜੀ, ਉਹਨਾਂ ਤੋਂ ਫਿਰ ਮੈਂ ਲੈ ਕੇ ਆਉਂਦਾ ਜੀ ਆਪਣੇ।
ਹੂੰ। ਅੱਛਾ, ਚਲਾਉਣ ਦੀ ਗੱਲ ਕਰੀਏ, ਹਰ ਬੰਦਾ ਚਲਾ ਸਕਦਾ ਇਹਨੂੰ ਅ, ਆਰਾਮ ਨਾਲ ਫਿਰ?
ਨਹੀਂ, ਇਹਦਾ ਚੱਕਾ ਨਾ ਵੱਡਾ ਆਪਣੇ ਚ- ਵੱਡੇ ਚੱਕੇ ਕਰਕੇ ਉੱਚਾ ਵੀ ਹੈਗਾ, ਇਹਦੇ ਕੋਲ ਲੰਬੀ ਲੱਤਾਂ ਨਾਲ ਥੋੜ੍ਹਾ ਜਿਹਾ ਚਲਾ ਸਕਦਾ ਬੰਦਾ, ਜਾਣੀ ਨਹੀਂ ਔਖਾ ਚੱਲਦਾ ਥੋੜ੍ਹਾ ਜਿਹਾ।
ਅੱਛਾ। ਹਾਂ ਹਾਂ ਹਾਂ। ਅੱਛਾ। ਆਮ ਤੌਰ ਤੇ ਦੋਨੇ ਟਾਇਰ ਜਿਹੜੇ ਆਪਾਂ ਨਵੇਂ ਸਾਈਕਲ ਦੇਖਦੇ ਆ ਬਰਾਬਰ ਹੁੰਦੇ ਨੇ, ਪਰ ਇਹਦਾ ਅਗਲਾ ਜਿਹੜਾ ਅ, ਚੱਕਾ ਹੈਗਾ ਥੋੜਾ ਜਿਹਾ ਵੱਡਾ ਪਿਛਲੇ ਦੇ ਮੁਕਾਬਲੇ।
ਹਾਂਜੀ, ਉਹ ਇਸ ਤਰ੍ਹਾਂ ਦੀ ਵੀ ਲਾਇਆ ਵੀ ਇਹਨੂੰ ਚੱਕਰ ਵੀ ਜ਼ਿਆਦਾ ਬਣ ਜਾਣੇ ਇਹਦੇ, ਇਸ ਕਰਕੇ ਮੂਹਰੇ ਇਹਨੇ ਵੱਡਾ ਚੱਕਰ ਲਾਇਆ ਸੀ, ਮਗਰ ਛੋਟਾ ਜੀ ਆਪਣੇ। ਹਾਂਜੀ।
ਤਾਂ ਅੰਦਰ ਚੱਲਦੇ ਹਾਂ, ਹੋਰ ਵੀ ਇਸ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ। ਇਹ ਸਾਈਕਲ ਉਸ ਸਮੇਂ ਦਾ ਹੈ, ਜਦੋਂ ਕਹਿੰਦੇ ਪਹਿਲਾਂ ਪਹਿਲਾਂ ਵਾਰੀ ਜਿਹੜਾ ਹੈਗਾ ਸਾਈਕਲ, ਇਹ ਲੱਕੜੀ ਦਾ ਸਾਈਕਲ ਆਇਆ ਸੀਗਾ। ਉਸ ਤੋਂ ਬਾਅਦ ਤੇ ਇੱਕ ਚੀਜ਼ ਦਿਮਾਗ 'ਚ ਹੋਰ ਰਹਿ ਗਈ ਪੁੱਛਣੀ, ਭਾਜੀ ਕਿੰਨੇ ਦਾ ਲਿਆ ਸੀ ਫਿਰ ਇਹ ਵਾਲਾ ਸਾਈਕਲ ਤੁਸੀਂ?
ਇਹਦਾ ਸਸਤਾ ਹੀ ਲਿਆ ਤੀ ਤਾਂ ਆਪਣੇ ਜੀ, ਪੰਦਰਾਂ ਕੁ ਸੌ ਰੁਪਏ ਦਾ ਦਿੱਤਾ ਉਹਨੇ, ਜਾਣੀ ਦਿੱਤਾ ਤਾਂ ਔਖਾ ਹੀ ਆਪਣੇ ਇਹ ਬਹੁਤ।
ਅੱਛਾ।
ਹਾਂ, ਬੰਦਿਆਂ ਵਿੱਚ ਪਾ ਕੇ ਆਪਣੇ ਫੇਰ ਲਿਆ ਤੀ ਇਹ ਆਪਣੇ, ਜਾਣੀ ਬਹੁਤ ਔਖੇ ਹੀ ਫੜਾਏ ਤੀ ਉਹਨੇ ਪੰਦਰਾਂ ਸੌ ਰੁਪਇਆ ਵੀ ਆਪਣੇ।
ਹੂੰ ਹੂੰ ਅੱਛਾ, ਇਹ ਲੱਕੜੀ ਦਾ ਜਿਵੇਂ ਹੈਗਾ, ਇਹਨੂੰ ਸਿਉਂਕ ਵਗੈਰਾ ਨਹੀਂ ਫਿਰ ਲੱਗਦੀ ਹੈਗੀ?
ਹਾਂਜੀ। ਹਾਂਜੀ, ਸਿਉਂਕ ਤਾਂ ਲੱਗਦੀ ਹੈ ਆਪਣੇ, ਫਿਰ ਇਹਨੂੰ ਦਵਾਈਆਂ ਆਪਣੇ ਲਾਉਂਦੇ ਆ ਜੀ, ਸਿਉਂਕ ਵਾਲੀ ਦਵਾਈ ਲਾ ਲਾ ਦਿੰਦੇ ਆ ਜੀ।
ਅੱਛਾ,
ਹਾਂਜੀ, ਇਹਦੇ ਕਰਕੇ ਬਚਿਆ ਜੀ ਆਪਣੇ ਇਹ।
ਤੁਸੀਂ ਲਾ ਲੈਂਦੇ ਹੋ ਤਾਂ ਗੇੜੀ ਗੁੜੀ ਫਿਰ?
ਹਾਂਜੀ, ਮੈਂ ਚਲਾ ਲੈਂਦਾ ਜੀ ਆਪਣੇ, ਹੋਰ ਬੱਚਿਆਂ ਤੋਂ ਨਹੀਂ ਜਾਣੀ ਚੱਲਦਾ ਇਹ ਆਪਣੇ ਦਾ।
ਅੱਛਾ, ਲੋਕ ਮੰਗਦੇ ਹੋਣਗੇ ਵੀ ਸਾਨੂੰ ਦੇ ਦੇ, ਸਾਨੂੰ ਵੇਚ ਦਿਓ।
ਹਾਂਜੀ। ਹਾਂਜੀ, ਮੰਗਦੇ ਤਾਂ ਬਹੁਤ ਨੇ ਜੀ ਬੰਦੇ ਆਪਣੇ। ਇੱਕ ਲੁਧਿਆਣੇ ਤੋਂ ਆਇਆ ਸੀ ਬੰਦਾ ਆਪਣੇ, ਉਹਦੇ ਕੋਲ ਪੁਰਾਣੀਆਂ ਗੱਡੀਆਂ ਵੀ ਖੜ੍ਹੀਆਂ ਨੇ, ਮੋਟਰਸਾਈਕਲ ਖੜ੍ਹੇ ਨੇ।
ਅੱਛਾ,
ਉਹ ਕਹਿੰਦਾ ਜੀ ਜਿਹੜੀ ਚੀਜ਼ ਨੂੰ ਹੱਥ ਲਾ ਦਾਂਗੇ ਵੀ ਉਹ ਚੀਜ਼ ਲੈ ਲਾ ਮੇਰੇ ਤੋਂ, ਪਰ ਮੈਨੂੰ ਇਹ ਸਾਈਕਲ ਦੇ ਦੇ। ਹਾਂਜੀ, ਸ਼ੌਂਕ ਕਰਕੇ ਆਪਣੇ ਵੇਚਿਆ ਨਹੀਂ ਗਿਆ ਵਾ।
ਤਾਂ ਅੰਦਰ ਚੱਲਦੇ ਹਾਂ। ਇਹ ਉਹ ਕਮਰੇ ਦੇ ਵਿੱਚ ਭਾਈ ਸਾਹਿਬ ਨੇ, ਤਸ਼ਵਿੰਦਰ ਸਿੰਘ ਜੀ ਵੜੈਚ ਨੇ, ਇਹਨਾਂ ਨੇ ਹਰ ਤਰ੍ਹਾਂ ਦਾ ਇੱਥੇ ਜਿਹੜਾ ਹੈਗਾ ਪੁਰਾਤਨ ਸਮੇਂ ਜੇ ਜੋ ਚੀਜ਼ਾਂ ਅਲੋਪ ਹੋ ਚੁੱਕੀਆਂ ਨੇ, ਆਪਣੇ ਸਾਡੇ ਜਿਹੜੇ ਪੁਰਖ ਸੀਗੇ, ਦਾਦੇ ਪੜਦਾਦੇ, ਉਸ ਸਮੇਂ ਦੀਆਂ ਚੀਜ਼ਾਂ ਨੇ, ਸ਼ਾਇਦ ਹੋ ਸਕਦਾ ਉਹਨਾਂ ਤੋਂ ਵੀ ਪੁਰਾਤਨ ਸਮੇਂ ਦੀਆਂ ਜਿਹੜੀ ਚੀਜ਼ਾਂ ਨੇ ਇੱਥੇ ਤੁਸੀਂ ਇੱਕ ਕਮਰੇ 'ਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਆਹ ਦੇਖੋ ਗਾਗਰ, ਠੀਕ ਹੈ। ਉਸ ਸਮੇਂ 'ਚ ਜਿਹੜਾ ਇਹਦੇ 'ਚ ਪਾਣੀ ਗਰਮ ਕਰਕੇ ਰੱਖਿਆ ਜਾਂਦਾ ਸੀਗਾ। ਅੱਜ ਕੱਲ੍ਹ ਤਾਂ ਚਲੋ ਫਰਿੱਜ ਆ ਗਏ ਜਾਂ ਹੋਰ ਚੀਜ਼ਾਂ ਆ ਗਈਆਂ, ਆਹ ਚੱਕੀ ਆ ਗਈ। ਉਸ ਸਮੇਂ 'ਚ ਕਹਿੰਦੇ ਚੱਕੀ ਚਲਾਈ ਜਾਂਦੀ ਸੀ। ਇਹ ਚੱਕੀ ਘਰਾਂ ਦੇ ਵਿੱਚ ਆਮ ਤੌਰ 'ਤੇ, ਹੁਣ ਤਾਂ ਜਿਹੜੀ ਹੈਗੀ ਆ ਆਟਾ ਚੱਕੀ ਆ ਗਈਆਂ ਬਿਜਲੀ ਨਾਲ ਚੱਲਣ ਵਾਲੀਆਂ, ਤੇ ਇਹ ਉਸ ਸਮੇਂ ਦੀ ਚੱਕੀ ਹੈ ਜਿੱਥੇ ਹੱਥ ਨਾਲ ਕਾਫੀ ਜ਼ੋਰ ਕਹਿੰਦੇ ਇਹਦੇ ਨਾਲ ਲੱਗਦਾ ਹੁੰਦਾ ਸੀਗਾ। ਤਾਂ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਚੀਜ਼ਾਂ ਨੇ, ਆ ਮੱਟ ਹੋ ਗਿਆ, ਆ ਤਰਪਾਈ ਹੋ ਗਈ, ਤੌੜੀ, ਯਾਨੀ ਮੈਂ ਕਹਿੰਦਾ ਇੰਨੀਆਂ ਚੀਜ਼ਾਂ ਨੇ, ਹੋ ਸਕਦਾ ਕਈ ਚੀਜ਼ਾਂ ਮੇਰੀ ਅੱਖਾਂ ਤੋਂ ਓਹਲੇ ਹੋ ਰਹੀਆਂ ਹੋਣ। ਤਾਂ ਬਹੁਤ ਅੰਦਰ ਅੰਦਰ ਜਿਵੇਂ ਜਿਵੇਂ ਆਪਾਂ ਕਮਰੇ ਦੇ ਅੰਦਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਤਾਂ ਅਲੱਗ-ਅਲੱਗ ਚੀਜ਼ਾਂ ਨੇ ਇੱਥੇ। ਤਾਂ ਇਹ ਦੇਖੋ ਇੱਧਰ ਪ੍ਰੈਸ ਹੋ ਗਈ ਜਾਂ ਹੋਰ ਚੀਜ਼ਾਂ ਨਾਲ ਹੋ ਗਈਆਂ, ਸ਼ੇਰ ਵਾਲੇ ਵੱਟ। ਅੱਛਾ ਤਸ਼ਵਿੰਦਰ ਜੀ, ਇੰਨਾ ਤੁਸੀਂ ਘਰ ਦੇ ਵਿੱਚ ਇਹ ਪੁਰਾਣਾ ਜਿਹੜਾ ਹੈਗਾ ਸਮਾਨ ਸੰਭਾਲ ਕੇ ਰੱਖਿਆ, ਕਿੰਨਾ ਕੁ ਸਮੇਂ ਤੋਂ ਤੁਸੀਂ ਸੰਭਾਲ ਕੇ ਰੱਖਿਆ ਫਿਰ ਇਹ?
ਮੈਨੂੰ ਹੋ ਗਏ ਜੀ ਇੱਕੀ ਬਾਈ ਸਾਲ ਹੋ ਗਏ ਜੀ ਆਪਣੇ।
ਅੱਛਾ,
ਹਾਂਜੀ, ਜਦੋਂ ਉਮਰ ਮੇਰੀ ਸਿਰਫ ਪੱਚੀ ਕੁ ਸਾਲ ਦੀ ਸੀ ਉਦੋਂ। ਹਾਂਜੀ।
ਇੱਕ ਸ਼ੌਂਕ ਹੁੰਦਾ ਹੈ, ਇਹ ਸ਼ੌਂਕ ਫਿਰ ਤੁਹਾਨੂੰ ਕਿਵੇਂ ਜਾਗਿਆ ਵੀ ਇੰਨਾ ਆਪਾਂ ਪੁਰਾਣਾ ਸਮਾਨ ਜਿਹੜਾ ਹੈਗਾ ਸੰਭਾਲ ਕੇ ਰੱਖੀਏ?
ਹਾਂਜੀ, ਸ਼ੌਂਕ ਇਸ ਤਰ੍ਹਾਂ ਦੀ ਮੈਨੂੰ ਇੱਕ ਕੁਆਇਨ ਲੱਭਿਆ ਸੀ ਆਪਣੇ ਖੇਤ 'ਚੋਂ ਕੰਮ ਕਰਦੇ ਨੂੰ, ਉਦੋਂ ਤੋਂ ਮੈਨੂੰ ਇਹ ਸ਼ੌਂਕ ਜਿਹਾ ਪੈ ਗਿਆ ਸੀ ਵੀ ਮੈਂ ਚੀਜ਼ਾਂ ਆਪਣੀ ਪੁਰਾਣੀ ਚੀਜ਼ਾਂ ਨੂੰ ਵੀ ਸਾਂਭ ਕੇ ਰੱਖਾਂ, ਵੀ ਆਉਣ ਵਾਲੀ ਪੀੜ੍ਹੀ ਦੇਖ ਸਕੇ ਇਹ ਚੀਜ਼ਾਂ ਨੂੰ।
ਹੂੰ। ਅੱਛਾ, ਕਿੰਨਾ ਕੁ ਸਮਾਂ ਲੱਗ ਗਿਆ? ਤੁਸੀਂ ਇੰਨਾ ਅਸੀਂ ਸਮਾਨ ਦੇਖ ਰਹੇ ਹਾਂ, ਤੁਹਾਡਾ ਤਾਂ ਘਰ ਜਿਹੜਾ ਹੈਗਾ ਕਮਰਾ ਪੂਰੀ ਤਰ੍ਹਾਂ ਨਾਲ ਸਜਾਵਟ ਕੀਤੀ ਹੋਈ ਹੈ ਪੁਰਾਤਨ ਸਮੇਂ ਦੇ ਜਿਹੜੀ ਚੀਜ਼ਾਂ ਨੇ, ਤੇ ਬਾਹਰ ਵੀ ਕਾਫੀ ਸਮਾਨ ਪਿਆ। ਇਹਨੂੰ ਫਿਰ ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ ਇਕੱਠਾ ਕਰਦਿਆਂ ਨੂੰ ਫਿਰ?
ਉਹ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਵੀਹ ਇੱਕੀ ਸਾਲ ਹੋ ਗਏ ਮੈਨੂੰ ਆਪਣੇ, ਇੱਕੀ ਬਾਈ ਸਾਲ ਹੋ ਗਏ ਜੀ ਆਪਣੇ ਲੱਗੇ ਨੂੰ ਇਹਨੂੰ ਸਮਾਨ ਇਕੱਠੇ ਕਰਦੇ ਨੂੰ।
ਹੂੰ। ਇਹ ਹਰ ਚੀਜ਼ ਫਿਰ ਖਰੀਦ ਕੇ ਲੈ ਕੇ ਆਉਂਦੇ ਹੋ ਤੁਸੀਂ ਫਿਰ?
ਨਹੀਂ, ਕਾਫੀ ਚੀਜ਼ਾਂ ਆਪਣੇ ਘਰ ਦੀਆਂ ਨੇ, ਜਿਹੜਾ ਮੇਰਾ ਪੁਰਾਣਾ ਘਰ ਸੀ ਉੱਥੇ ਪਈਆਂ ਸੀ, ਬਾਕੀ ਮੈਂ ਖਰੀਦੀਆਂ ਵੀ ਨੇ ਕਾਫੀ ਚੀਜ਼ਾਂ ਇਹ 'ਚੋਂ, ਉਹ ਆਪਣੇ ਰਿਸ਼ਤੇਦਾਰੀਆਂ ਕਰੀਆਂ ਇਕੱਠੀਆਂ ਇੱਕਣ ਕਰ ਲਈਆਂ ਜੀ ਆਪਣੇ।
ਹੂੰ ਹੂੰ ਅੱਛਾ,
ਹਾਂਜੀ।
ਅੱਛਾ, ਇੱਕ ਆਹ ਟੀਵੀ ਦੇਖ ਰਹੇ ਹਾਂ ਅਸੀਂ। ਮੈਨੂੰ ਯਾਦ ਹੈ ਕਿ ਅਸੀਂ ਮੈਂ ਉਸ ਸਮੇਂ ਅੱਠ ਨੌਂ ਸਾਲ ਦਾ ਹੁੰਦਾ ਸੀ, ਇਹ ਉਸ ਸਮੇਂ ਦਾ ਟੀਵੀ ਲੱਗ ਰਿਹਾ, ਸ਼ਟਰ ਵਾਲਾ ਟੀਵੀ ਕਹਿੰਦੇ ਸੀਗੇ ਜਾਂ ਮੈਨੂੰ ਲੱਗਦਾ ਟਿਊਬਾਂ ਵਾਲਾ ਟੀਵੀ ਵੀ ਇਹਨੂੰ ਕਿਹਾ ਜਾਂਦਾ ਸੀਗਾ। ਤੇ ਇਹਨੂੰ ਜਦੋਂ ਆਪਾਂ ਉਸ ਸਮੇਂ ਰਮਾਇਣ ਮਹਾਭਾਰਤ ਚੱਲਦੇ ਹੁੰਦੇ ਸੀਗੇ, ਸੰਨ ਸਤਾਸੀ ਅਠਾਸੀ ਦੀਆਂ ਸ਼ਾਇਦ ਗੱਲਾਂ ਹੋਣੀਆਂ, ਇਹਨੂੰ ਕਹਿੰਦੇ ਕਿ ਤਕਰੀਬਨ ਪੰਜ ਮਿੰਟ ਇਹਨੂੰ ਪਹਿਲਾਂ ਔਨ ਕਰਨਾ ਪੈਂਦਾ ਸੀ, ਤਾਂ ਉਸ ਤੋਂ ਬਾਅਦ ਇਹਦੀ ਫੋਟੋ ਜਿਹੜੀ ਆਉਂਦੀ ਸੀ, ਉੱਤੇ ਛੱਤ ਤੇ ਐਂਟੀਨਾ ਵੀ ਲੱਗਦਾ ਸੀਗਾ। ਤਾਂ ਇਹ ਉਹ ਚੀਜ਼ਾਂ ਨੇ ਭਾਈ ਸਾਹਿਬ ਨੇ ਬੜੇ ਸੰਭਾਲ ਕੇ ਰੱਖੀ ਹੋਈਆਂ ਨੇ। ਭਾਈ, ਜਿਹੜਾ ਟੀਵੀ ਹੈ ਇਹ ਵੀ ਫਿਰ ਘਰ ਦਾ ਕਿ ਇਹ ਵੀ ਕਿਤੋਂ ਲੈ ਕੇ ਆਏ ਹੋ?
ਨਹੀਂ, ਇਹ ਦਿੱਤਾ ਜੀ ਕਿਸੇ ਨੇ ਆਪਣੇ ਸਮਰਾਲੇ ਦਾ, ਆਪਣੇ ਮੈਡਮ ਲੱਗੀ ਸਾਡੇ ਸ- ਸਕੂਲ 'ਚ ਪੜ੍ਹਾਉਂਦੀ ਆ ਜੀ, ਉਹਨਾਂ ਨੇ ਦਿੱਤਾ ਜੀ ਆਪਣੇ ਇਹ, ਉਹਨਾਂ ਕੋਲ ਰੱਖਿਆ ਜੀ ਸਾਂਭ ਕੇ।
ਅਜੋਕੇ ਜਿਹੜਾ ਹੈਗਾ ਸਮਾਂ ਅੱਜ ਕੱਲ੍ਹ ਦਾ, ਜਿਹੜੇ ਬੱਚੇ ਨੇ ਮੋਬਾਈਲਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਆਹ ਚੀਜ਼ਾਂ ਪਤਾ ਹੋਣ, ਇਸ ਵਿਰਸੇ ਨਾਲ ਜਿਹੜੀਆਂ ਜੁੜੀਆਂ ਚੀਜ਼ਾਂ ਨੇ, ਟੀਵੀ ਇਸ ਤਰ੍ਹਾਂ ਦੇ ਵੀ ਆਉਂਦੇ ਹੋਣ।
ਹਾਂਜੀ, ਬਿਲਕੁਲ ਨਹੀਂ ਪਤਾ ਜੀ ਇਹੋ ਜਿਹੀਆਂ ਚੀਜ਼ਾਂ ਬਾਰੇ ਤਾਂ ਹੁਣ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਜੀ ਆਪਣੇ, ਦੱਸਣਾ ਪੈਂਦਾ ਵੀ ਇੱਕਣ ਚੱਲਦੀਆਂ ਸੀ ਇਹ ਆਪਣੇ। ਹਾਂਜੀ।
ਅੱਛਾ, ਇੱਕ ਆਹ ਇੱਥੇ ਆਹ ਦੇਖ ਰਹੇ ਆ, ਇਹ ਇਹਨੂੰ ਕੀ ਕਹਿੰਦੇ ਨੇ ਜੀ? ਆਹ ਇੱਕ ਲੱਕੜੀ ਦੀ ਆਈਟਮ ਹੈ, ਇਹਨੂੰ ਕੀ ਕਹਿੰਦੇ ਨੇ ਆਪਾਂ?
ਇਹ ਗੜੀਰਾ ਜੀ ਬੱਚਿਆਂ ਦਾ।
ਅੱਛਾ,
ਇਸ ਤਰ੍ਹਾਂ ਚੱਲਦਾ ਹੁੰਦਾ ਜੀ ਆਪਣੇ। ਆਹ ਦੇਖੋ ਜੀ, ਪਹਿਲਾਂ ਇਹੀ ਖਿਡੌਣੇ ਹੁੰਦੇ ਸੀ ਆਪਣੇ, ਮੇਲੇ ਮੂਲਿਆਂ ਤੋਂ ਆਮ ਮਿਲਦੇ ਸੀ ਆਪਣੇ ਦੁਕਾਨਾਂ ਤੋਂ, ਇਹੀ ਖਿਡੌਣੇ ਹੁੰਦੇ ਸੀ ਆਪਣੇ ਜੀ।
ਅੱਛਾ
ਇੱਕ ਹੋਰ ਪਿਆ ਪ੍ਰਤਾਪਾ ਜੀ।
ਅੱਛਾ
ਹਾਂ ਵੀ ਉਹ ਵੀ ਇੱਧਰ ਪਿਆ ਜੀ ਆਪਣੇ, ਇਹ ਵੀ ਖਿਡੌਣਾ ਜੀ, ਪ੍ਰਤਾਪਾ ਕਹਿੰਦੇ ਨੇ, ਪ੍ਰਤਾਪਾ ਕਹਿੰਦੇ ਨੇ ਜੀ ਇਹਨੂੰ।
ਅੱਛਾ, ਇਹਨੂੰ ਪ੍ਰਤਾਪਾ ਕਹਿੰਦੇ ਨੇ, ਠੀਕ ਹੈ।
ਹਾਂ, ਇਸ ਤਰ੍ਹਾਂ ਚੱਲਦਾ ਜੀ।
ਮਾਡਰਨ ਬੱਚੇ ਦੇ ਜਿਹੜੇ ਅੱਜ ਕੱਲ੍ਹ ਦੇ ਮੋਬਾਈਲਾਂ ਦੇ ਵਿੱਚ ਗੇਮਾਂ ਖੇਡੀ ਜਾਂਦੇ ਨੇ ਜਾਂ ਹੋਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਜਾਂ ਕਾਰਟੂਨ ਦੇਖ ਲਏ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੋਵੇ, ਆਹ ਗੇਮਾਂ ਬਾਰੇ।
ਹਾਂਜੀ, ਇਹ ਗੇਮਾਂ ਬਾਰੇ ਬਿਲਕੁਲ ਨਹੀਂ ਪਤਾ ਜੀ ਉਹਨਾਂ ਨੂੰ। ਹਾਂਜੀ।
ਅੱਛਾ, ਇੱਕ ਹੋਰ ਦੇਖ ਰਹੇ ਹਾਂ, ਖਿੱਦੋ ਖੁੰਡੀ ਤੇ ਗੁੱਲੀ ਡੰਡਾ। ਗੁੱਲੀ ਡੰਡਾ ਤਾਂ ਮੈਂ ਸੁਣਿਆ, ਲੇਕਿਨ ਆਹ ਜਿਹੜੇ ਹੈਗੇ ਖਿੱਦੋ ਖੁੰਡੀ, ਇਹ ਕੀ ਚੀਜ਼ ਆ ਫਿਰ?
ਇਹ ਖਿੱਦੋ ਖੂੰਡੀ ਜਾਣੀ ਹਾਕੀ ਇਹ ਤੋਂ ਹੀ ਬਣੀ ਹੈ ਜੀ ਆਪਣੇ।
ਅੱਛਾ,
ਹਾਂਜੀ, ਪਹਿਲਾਂ ਇਹੀ ਹੁੰਦੀ ਸੀ ਆਪਣੇ, ਇੱਕ ਲੱਕੜ ਦੀ ਘੜ ਲੈਂਦੇ ਸੀ ਆਪਣੇ, ਹਾਕੀ ਬਣਾ ਦਿੰਦੇ ਸੀ ਉਹ, ਲੀਰਾਂ ਹੀ ਬਣਾਉਂਦੇ ਖੁੱਦੋ ਆਪਣੀ ਜੀ।
ਤੇ ਆਹ ਮਧਾਣੀ ਹੈ, ਅਕਸਰ ਜੇ ਗੱਲ ਕਰੀਏ ਪੰਜਾਬੀ ਫਿਲਮਾਂ 'ਚ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਮਿਲ ਜਾਂਦੀ ਹੈ, ਸਿਰਫ ਸ਼ਾਰਟ ਉਹਦੇ ਲਈ ਜਾਂਦੇ ਨੇ, ਲੇਕਿਨ ਆਹ ਮਧਾਣੀ ਹੈ ਜਿਹਦੇ ਨਾਲ ਉਸ ਸਮੇਂ 'ਚ, ਪੁਰਾਤਨ ਸਮੇਂ 'ਚ ਦੁੱਧ ਰਿੜਕਿਆ ਜਾਂਦਾ ਸੀਗਾ। ਤਾਂ ਤਰ੍ਹਾਂ ਤਰ੍ਹਾਂ ਦੀ ਇੱਥੇ ਤੁਹਾਨੂੰ ਪੁਰਾਣੀਆਂ ਜਿਹੜੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਸਕਦੀਆਂ ਨੇ। ਟਾਈਪ ਟਾਈਪਰਾਈਟਰ ਹੈ, ਪ੍ਰਾਂਤ ਹੈ ਪਿੱਤਲ ਦੀ, ਯਾਨੀ ਐਸੀਆਂ ਚੀਜ਼ਾਂ ਨੇ ਮੇਰੇ ਅੱਖਾਂ ਤੋਂ ਓਹਲੇ ਵੀ ਹੋ ਰਹੀਆਂ ਨੇ, ਤੁਹਾਨੂੰ ਹਰ ਚੀਜ਼ ਮੈਂ ਨਹੀਂ ਦਿਖਾ ਸਕਦਾ। ਇੱਕ ਭਾਜੀ ਹੋਰ ਇਹ ਲਾਲਟੈਨ, ਇਹ ਲਾਲਟੈਨ ਇਹ ਕਿੱਥੋਂ ਲਿਆਂਦੀਆਂ ਫਿਰ ਤੁਸੀਂ?
ਹਾਂਜੀ, ਲਾਲਟਨ ਸਾਡੇ ਘਰ ਦੀ ਹੋਈ ਆਪਣੇ।
ਅੱਛਾ
ਹਾਂਜੀ, ਉਹ ਲੈਂਪ ਪਏ ਨੇ, ਉਹ ਅਸੀਂ ਲਏ ਨੇ ਮੁੱਲ ਆਪਣੇ, ਖਰੀਦਿਆ ਜੀ।
ਅੱਛਾ,
ਹਾਂਜੀ, ਇਹ ਲਾਲਟਨ ਸਾਡੇ ਘਰ ਦੀ ਹੋਈ ਆਪਣੀ ਜੀ।
ਠੀਕ ਹੈ।
ਹਾਂਜੀ।
ਤੇ ਆਹ ਸੰਦੂਕ ਵੀ ਇੱਕ ਪਿਆ, ਇਹ ਕਿੰਨਾ ਕੁ ਪੁਰਾਣਾ ਫਿਰ?
ਹਾਂਜੀ, ਇਹ ਸਾਡੇ ਦਾਦੀ ਜੀ ਦਾ ਆਪਣਾ ਜੀ, ਇਹ ਸੌ ਸਾਲ ਤੋਂ ਪਹਿਲਾਂ ਦਾ ਹੀ ਆਪਣਾ ਜੀ, ਸੌ ਸਾਲ ਤੋਂ ਉੱਪਰ ਹੀ ਹੋ ਗਿਆ ਜੀ ਇਹਨੂੰ।
ਅੱਛਾ,
ਹਾਂਜੀ।
ਇੱਕ ਆਹ ਆਹ ਕਾਠੀ ਜੀ, ਇਹ ਕੀ ਇਹ ਕੀ ਚੀਜ਼ ਹੈ ਭਾਜੀ? ਆਹ ਲੱਕੜੀ ਦੀ ਜਿਹੜੀ ਹੈਗੀ ਹੈ ਫਿਰ?
ਇਹ ਊਂਠ ਦੀ ਕਾਠੀ ਹੈ ਜੀ ਆਪਣੇ।
ਅੱਛਾ,
ਹਾਂਜੀ, ਇਹ ਦੋ ਬੰਦੇ ਬਹਿ ਜਾਂਦੇ ਨੇ, ਇੱਕ ਮੂਹਰੇ ਬਹਿ ਜਾਂਦੇ, ਇੱਕ ਮਗਰ ਬਹਿ ਜਾਂਦਾ ਸੀ।
ਯਾਨੀ ਕਹਿਣ ਦਾ ਮਤਲਬ ਢੋ ਢੋ ਲੱਗ ਜਾਂਦੀ ਹੋਣੀ ਇਹਦੇ ਨਾਲ ਪਿੱਛੇ।
ਹਾਂਜੀ। ਹਾਂਜੀ, ਇਹ ਢੋਅ ਲੱਗ ਜਾਂਦੀ ਸੀ ਆਪਣੇ ਜੀ ਇਹਨੂੰ। ਹਾਂਜੀ, ਘੋੜੇ ਦੀ ਕਾਠੀ ਵੀ ਪਈ ਹੈ ਮੇਰੇ ਕੋਲ, ਆਹ ਪਈ ਹੈ।
ਅੱਛਾ,
ਹਾਂਜੀ, ਇਹ ਘੋੜੇ ਦੀ ਕਾਠੀ ਹੈ ਜੀ ਆਪਣੇ।
ਠੀਕ ਹੈ।
ਹਾਂਜੀ, ਇਹ ਦੋਨੋਂ ਇਕੱਠੀਆਂ ਨੇ ਜੀ ਆਪਣੇ।
ਇੱਕ ਆ ਖੜਾਵਾਂ ਵੀ, ਇਹ ਲੱਕੜੀ ਦੀਆਂ ਚੱਪਲਾਂ ਉਸ ਸਮੇਂ 'ਚ ਮੈਨੂੰ ਲੱਗਦਾ ਚੱਲਦੀ ਹੁੰਦੀ ਸੀ ਪੁਰਾਣੇ ਜ਼ਮਾਨੇ 'ਚ।
ਹਾਂਜੀ, ਪਹਿਲਾਂ ਆਪਣੇ ਇਹ ਲੱਕੜ ਦੇ ਹੀ ਪਾਉਂਦੇ ਸੀ ਖੜਾਮਾਂ ਜੀ ਆਪਣੇ।
ਅੱਛਾ
ਹਾਂਜੀ, ਇਹ ਸਾਧ ਸੰਤ ਹੁੰਦੇ ਸੀ, ਉਹ ਵੀ ਪਾਉਂਦੇ ਸੀ ਇਹਨਾਂ ਨੂੰ ਆਪਣੇ। ਹਾਂਜੀ।
ਅੱਛਾ, ਆਹ ਕੀ ਚੀਜ਼ ਆ ਫਿਰ? ਆਹ ਦੋ ਜਣੀਆਂ ਇੱਕ ਲੰਬੇ ਲੰਬੇ ਪਾਈਪ ਜੇ, ਮੈਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ, ਇਹਨੂੰ ਇਹਨੂੰ ਕੀ ਕਹਿੰਦੇ ਨੇ?
ਹਾਂਜੀ, ਇਹਨੂੰ ਧੌਂਕਣੀ ਕਹਿੰਦੇ ਨੇ ਆਪਣੇ ਜੀ।
ਇਹ ਕੀ ਕੰਮ ਆਉਂਦੀ ਸੀ?
ਇਹ ਲੋਹਾਰਾਂ ਦੇ ਹੁੰਦੇ ਸੀ, ਜਿਹੜੇ ਲੋਹੇ ਦਾ ਕੰਮ ਕਰਦੇ ਸੀ, ਭੱਠੀ ਹਵਾ ਮਾਰਨ ਵਾਸਤੇ ਹੁੰਦੀ ਸੀ ਇਹ।
ਅੱਛਾ,
ਹਾਂਜੀ।
ਤੇ ਆਹ ਪਿੱਛੇ ਛੱਜ ਪਿਆ, ਛੱਜ ਬਾਰੇ ਵੀ ਮੈਨੂੰ ਨਹੀਂ ਲੱਗਦਾ ਕਿ ਬਹੁਤੇ ਲੋਕਾਂ ਨੂੰ ਸ਼ਾਇਦ ਪਤਾ ਹੋਵੇ ਹੁਣ ਤਾਂ।
ਹਾਂਜੀ, ਇਹ ਫਸਲਾਂ ਆਪਣੇ ਸਾਰੀਆਂ ਇਹਨਾਂ ਨੇ ਆਪਣੇ ਉਡਾਉਂਦੇ ਹੁੰਦੇ ਸੀ, ਆਪਣੇ ਸਾਫ਼ ਕਰਦੇ ਹੁੰਦੇ ਸੀ।
ਅੱਛਾ
ਹਾਂਜੀ, ਇਹ ਹੁਣ ਤਾਂ ਜਾਣੀ ਵਿਆਹਾਂ 'ਚ ਇਹਨੂੰ ਵਰਤਦੇ ਨੇ ਆਪਣੇ, ਕੁੱਟਦੇ ਨੇ, ਜਾਣੀ ਮੇ ਜਾਂ ਉਹ ਕਰਦੇ ਨੇ, ਜਾਗੋ ਕੱਢਦੇ ਨੇ, ਜਾਣੀ ਇਹ ਆਪਣੇ ਫਸਲਾਂ ਵਾਸਤੇ ਹੁੰਦਾ ਸੀ ਆਪਣੇ।
ਅੱਛਾ ਅੱਛਾ, ਆਹ ਦੇਖ ਰਹੇ ਆਪਾਂ, ਆਹ ਰੇਡੀਓ ਤਾਂ ਮੈਂ ਦੇਖਿਆ ਹੋਇਆ, ਆਹ ਫਿਰ ਇਹ ਕਿਦਾਂ ਦਾ ਰੇਡੀਓ ਹੈ ਫਿਰ?
ਹਾਂਜੀ, ਇਹ ਟਿਊਬਾਂ ਵਾਲਾ ਰੇਡੀਓ ਹੈ ਜੀ ਆਪਣੇ।
ਅੱਛਾ,
ਹਾਂਜੀ, ਪਹਿਲਾਂ ਟਿਊਬਾਂ ਵਾਲੇ ਰੇਡੀਓ ਹੁੰਦੇ ਸੀ ਆਪਣੇ।
ਇਹ ਕਿੰਨਾ ਕੁ ਪੁਰਾਣਾ ਫਿਰ?
ਇਹ ਵੀ ਹੈਗਾ ਸੱਤਰ ਅੱਸੀ ਸਾਲ ਪੁਰਾਣਾ ਜੀ ਆਪਣੇ। ਇਹ ਤੋਂ ਬਾਅਦ ਫਿਰ ਆਹ ਚੱਲੇ ਦੀ ਆਪਣੇ।
ਅੱਛਾ,
ਹਾਂਜੀ, ਬਿਨਾਂ ਟਿਊਬਾਂ ਤੋਂ ਚੱਲ ਪਈ ਆਪਣੇ ਜੀ ਫਿਰ।
ਯਾਨੀ ਜਿਵੇਂ ਜਿਵੇਂ ਯੁੱਗ ਬਦਲਦਾ ਗਿਆ ਤੇ ਤਕਨੀਕ ਚੇਂਜ ਹੁੰਦੀ ਗਈ ਫਿਰ।
ਹਾਂਜੀ, ਉਹ ਸੁਧਾਰ ਕਰੀ ਗਏ ਨੇ ਫਿਰ ਜੀ, ਨਵੀਂ ਪਲੇਟਾਂ ਵਾਲੇ ਆ ਗਏ ਫਿਰ ਆਪਣੇ ਜੀ।
ਇਹਦਾ ਵੀ ਸੇਮ ਪ੍ਰੋਸੈਸ ਹੈ ਜਿਵੇਂ ਟੀਵੀ ਨੂੰ ਪਹਿਲਾਂ ਔਨ ਕਰਕੇ ਛੱਡਣਾ ਪੈਂਦਾ ਸੀ, ਗਰਮ ਹੋ ਕੇ ਚੱਲਦਾ ਸੀ, ਤੇ ਰੇਡੀਓ ਤੋਂ ਵੀ ਸੇਮ ਸਿਸਟਮ ਸੀ।
ਹਾਂਜੀ, ਇਹਦਾ ਸੇਮ ਸਿਸਟਮ ਹੈ ਜੀ ਆਪਣੇ। ਟਿਊਬਾਂ ਫਿਰ ਗਰਮ ਹੁੰਦੀਆਂ ਸੀ ਨਾ, ਗਰਮ ਹੋ ਕੇ ਫਿਰ ਚੱਲਦੀਆਂ ਸੀ ਉਹ ਆਪਣੇ ਜੀ।
ਅੱਛਾ,
ਹਾਂਜੀ।
ਇੱਕ ਆਹ ਦੇਖ ਰਹੇ ਅਸੀਂ ਇੱਧਰ, ਆਹ ਵੀ ਰੇਡੀਓ ਪਿਆ, ਪੀ ਐਚ ਐਕਸ ਦਾ ਡੈਕ ਉਸ ਸਮੇਂ ਥੋੜਾ ਸਮਾਂ ਹੀ, ਯਾਨੀ ਜੇ ਗੱਲ ਕਰੀਏ ਮਸ਼ੀਨ ਪਈ ਹੈ ਰਿਕਾਰਡ ਵਾਲੀ। ਇੱਕ ਭਾਜੀ, ਇੱਕ ਤੁਸੀਂ ਛੋਟੀਆਂ ਕੈਸਟਾਂ ਦਿਖਾ ਰਹੇ ਸੀਗੇ, ਕੈਸਟਾਂ ਵੱਡੀਆਂ ਤਾਂ ਸ਼ਾਇਦ ਕਾਫੀ ਲੋਕਾਂ ਨੇ ਦੇਖੀਆਂ ਹੋਣ, ਲੇਕਿਨ ਛੋਟੀਆਂ ਕੈਸਟਾਂ ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖੀਆਂ ਹੋਣ।
ਹਾਂਜੀ, ਉਹ ਵੀ ਮੇਰੇ ਕੋਲ ਹੈਗੀ ਹੈ ਜੀ। ਆਹ ਦੇਖੋ ਜੀ, ਦੋ ਇੰਚੀ ਦੀ ਹੈ ਜੀ ਆਪਣੇ ਇਹ।
ਅੱਛਾ ਅੱਛਾ,
ਹਾਂਜੀ, ਇਹ ਸੱਠ ਮਿੰਟ ਪੂਰਾ ਚੱਲਦੀ ਹੈ ਜੀ ਆਪਣੇ।
ਯਾਨੀ ਜਿੰਨੀ ਵੱਡੀ ਉਹ ਕੈਸਟ ਹੁੰਦੀ ਸੀਗੀ ਓਨੀ ਉਹ ਇਹ ਚੱਲਦੀ ਹੈ।
ਉਨੀ ਇਹ ਚੱਲਦੀ ਜੀ ਆਪਣੇ।
ਅੱਛਾ, ਮੈਨੂੰ ਯਾਦ ਹੈ ਨਾ ਵੀ ਕੈਸਟ A ਔਰ B side ਚੱਲਦੀ ਸੀ, ਇਹ ਵੀ ਉਦਾਂ ਹੀ ਚੱਲਦੀ ਹੈ A ਔਰ B?
ਹਾਂਜੀ। ਹਾਂ, ਦੋ ਸਾਈਡ ਆਹ ਬੀ ਸਾਈਡ ਲਿਖੀ ਹੈ ਜੀ, ਇੱਧਰ ਏ ਸਾਈਡ ਹੈ ਜੀ ਆਪਣੇ।
ਅੱਛਾ, ਦਰਸ਼ਕੋ, ਇਹ ਉਹ ਕੈਸਟਾਂ ਨੇ, ਛੋਟੀ ਕੈਸਟ ਹੈ, A ਔਰ B side ਹੁੰਦੀ ਸੀ, ਇਹਨੂੰ ਪਹਿਲਾਂ ਇਸ ਸਾਈਡ ਖਤਮ ਹੁੰਦੀ ਸੀ, ਫਿਰ ਜਦੋਂ ਪੂਰੀ ਖਤਮ ਹੋ ਜਾਣੀ ਤੇ ਫਿਰ ਇੱਧਰ ਘੁਮਾਈ ਜਾਂਦੀ ਸੀ।
ਹਾਂਜੀ।
ਇੱਕ ਆਹ ਵੱਡੀਆਂ ਕੈਸਟਾਂ ਵੀ ਪਈਆਂ ਨੇ, ਭਾਈ ਸਾਹਿਬ ਨੂੰ ਕਹੂੰਗਾ ਉਹ ਵੀ ਜ਼ਰੂਰ ਦਿਖਾਣ। ਇਸ ਤੋਂ ਪਹਿਲਾਂ ਜਿਹੜੀਆਂ ਆਹ ਵੱਡੀਆਂ ਕੈਸਟਾਂ ਚੱਲਦੀਆਂ ਸੀਗੀਆਂ, ਆਹ ਛੋਟੀ ਕੈਸਟ ਹੈ, ਦੋਨਾਂ ਦਾ ਟਾਈਮਿੰਗ ਸੇਮ ਸੱਠ ਮਿੰਟ ਤੇ ਇਹ ਵੀ ਸੱਠ ਮਿੰਟ, ਲੇਕਿਨ ਇਹ ਦੇਖਣ 'ਚ ਜਿਹੜੀ ਹੈਗੀ ਛੋਟੀ ਹੈ।
ਵੱਡੀਆਂ ਇਹ ਛੋਟੀ।
ਅਕਸਰ ਮੈਂ ਸੁਣਿਆ ਕਿ ਇਹ ਪਾਕਟ ਦੇ ਵਿੱਚ ਇਹਦਾ ਜਿਹੜਾ ਹੈਗਾ ਟੇਪ ਰਿਕਾਰਡ, ਉਹ ਪਾਕਟ ਵਾਲਾ ਟੇਪ ਰਿਕਾਰਡ ਆਉਂਦਾ ਹੁੰਦਾ ਸੀ ਉਸ ਸਮੇਂ ਦੇ ਵਿੱਚ। ਤਾਂ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਭਾਈ ਸਾਹਿਬ ਨੇ ਇੱਥੇ ਚੀਜ਼ਾਂ ਜਿਹੜੀ ਹੈਗੀਆਂ ਵੜੈਚ ਸਾਹਿਬ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਆ ਸਟੋਵ, ਸਟੋਵ ਵੀ ਅੱਜ ਕੱਲ੍ਹ ਤਾਂ ਗੈਸ ਆ ਗਏ, ਇਹਨਾਂ ਨੇ ਭਾਈ ਸਾਹਿਬ ਨੇ ਸਟੋਵ ਵੀ ਸੰਭਾਲ ਕੇ ਰੱਖਿਆ। ਭਾਈ ਇਹ ਕਿੱਥੋਂ ਫਿਰ ਲਿਆਂਦਾ, ਕਿ ਇਹ ਵੀ ਕਰਦਾ ਹੀ ਆ?
ਹਾਂਜੀ, ਨਹੀਂ ਇਹ ਤਾਂ ਲਏ ਨਹੀਂ ਜੀ, ਮੁੱਲ ਲਏ ਨੇ ਆਪਣੇ।
ਅੱਛਾ
ਇਹ ਬੱਤੀਆਂ ਵਾਲੇ ਸਟੋਵ ਹੁੰਦੇ ਸੀ ਪਹਿਲਾਂ, ਆਹ ਬੱਤੀਆਂ ਵਾਲਾ ਸਟੋਵ ਹੁੰਦਾ ਜੀ ਆਹ ਪਿਆ।
ਅੱਛਾ, ਠੀਕ ਹੈ,
ਹਾਂਜੀ, ਇਹ ਬ ਇੱਥੇ ਬੱਤੀਆਂ ਪੈਂਦੀਆਂ ਨੇ, ਦਸ ਬਾਰਾਂ ਬੱਤੀਆਂ।
ਹਾਂ ਹਾਂ,
ਹਾਂਜੀ, ਉਹ ਪੈਂਦੀਆਂ ਸੀ, ਇੱਥੇ ਅੱਗ ਲੱਗਦੀ ਸੀ ਆਪਣੇ ਜੀ।
ਅੱਛਾ
ਹਾਂਜੀ, ਇਹ ਪਹਿਲਾਂ ਬੱਤੀਆਂ ਵਾਲੇ ਸਟੋਵ ਹੁੰਦੇ ਸੀ ਜੀ।
ਅੱਛਾ, ਇਹ ਫਿਰ ਬਾਅਦ ਚ ਆਏ ਨੇ।
ਇਹ ਵੇ ਬਾਅਦ ਚ ਆਏ ਨੇ ਜੀ ਆਪਣੇ, ਆਹ ਇਸ ਤੋਂ ਬਾਅਦ ਆਇਆ ਜੀ।
ਅੱਛਾ, ਠੀਕ ਹੈ।
ਤਾਂ ਇੱਕ ਆਹ ਮੰਜਾ ਸੱਚ ਦੇਖਦੇ ਸੀ ਆਪਾਂ ਆ ਕੇ, ਮੰਜਾ ਬੜਾ ਮੈਨੂੰ ਲੱਗਦਾ ਬੜਾ ਪੁਰਾਣਾ ਲੱਗਦਾ, ਇਹ ਕਿੰਨੇ ਕੁ ਸਾਲ ਪੁਰਾਣਾ?
ਇਹ ਵੀ ਸੱਤਰ ਅੱਸੀ ਸਾਲ ਪੁਰਾਣਾ ਜੀ ਆਪਣੇ।
ਅੱਛਾ।
ਹਾਂਜੀ, ਪਹਿਲਾਂ ਮੰਜੇ ਇਹੀ ਹੁੰਦੇ ਸੀ ਆਪਣੇ, ਪਾਵੇ ਦੇਖੋ ਜੀ ਇਹਨਾਂ ਦੇ ਕਿਸ ਕਿਸ ਤਰ੍ਹਾਂ ਦੇ।
ਹੂੰ ਇਹ ਮੈਨੂੰ ਤਾਂ ਲੱਗਦਾ ਆਮ ਬੰਦਾ ਚੁੱਕ ਵੀ ਨਹੀਂ ਸਕਦਾ ਇਹਨੂੰ।
ਹਾਂਜੀ। ਹਾਂਜੀ, ਇਹ ਸੂਤ ਦਾ ਬਣਿਆ ਜੀ ਆਪਣੇ, ਚੱਕੂ ਨਹੀਂ ਸਕਦਾ ਜੀ ਆਪਣੇ, ਕੁਆਂਟਲ ਦਾ ਵਜਨ ਹੋਊ ਘੱਟੋ ਘੱਟ ਇਹਦਾ ਆਪਣੇ ਜੀ।
ਅੱਛਾ ਜੀ।
ਹਾਂਜੀ।
ਯਾਨੀ ਘੱਟੋ ਘੱਟ ਮੈਨੂੰ ਲੱਗਦਾ ਦੋ ਬੰਦੇ ਤਾਂ ਤਾਂ ਚੱਕਦੇ ਹੋਣੇ ਇਹਨੂੰ।
ਹਾਂਜੀ, ਬਿਲਕੁਲ ਜੀ।
ਅੱਛਾ, ਇੰਨਾ ਸਮਾਨ ਤੁਸੀਂ ਸੰਭਾਲ ਕੇ ਰੱਖਿਆ, ਇਹਨੂੰ ਸਾਫ਼ ਸਫਾਈ ਦੀ ਫਿਰ ਸਮੇਂ-ਸਮੇਂ ਤੇ ਲੋੜ ਵੀ ਪੈਂਦੀ ਨੇ ਕਿ ਘਰਦਿਆਂ ਨੇ ਤੁਹਾਡੇ ਤੇ ਛੱਡਿਆ ਵੀ ਤੁਸੀਂ ਉਹ ਕਰੋ, ਇਹਦੀ ਸਾਂਭ ਸੰਭਾਲ ਕੇ ਘਰ ਦੇ ਨਾਲ ਲੱਗਦੇ ਨੇ ਫਿਰ?
ਨਹੀਂ, ਪਹਿਲਾਂ ਤਾਂ ਮੈਂ ਉਹ ਕਰਦਾ ਹੁੰਦਾ ਸੀ ਆਪਣੇ ਜੀ, ਜਦ ਤਾਂ ਥੋੜ੍ਹਾ ਸਮਾਨ ਵੀ ਥੋੜ੍ਹੇ ਦੀ ਜਾਣੀ ਆਪਣੇ। ਹੁਣ ਜਾਣੀ ਮੇਰੇ ਪਰਿਵਾਰ ਸਾਰੇ ਹੀ ਕਰਾਉਂਦਾ, ਨਾਲ ਬੱਚੇ ਵੀ ਕਰਾਉਂਦੇ, ਘਰ ਵਾਲੀ ਵੀ, ਸਾਰੇ ਫਿਰ ਰਲ ਕੇ ਜਾਣੀ ਕਰਦੇ ਅਸੀਂ, ਦੋ ਦਿਨ ਲੱਗ ਜਾਂਦੇ ਸਾਫ਼ ਕਰਨ ਨੂੰ।
ਹੂੰ। ਅੱਛਾ, ਇੰਨਾ ਕਾਫੀ ਤੁਸੀਂ ਸਮਾਨ ਸੰਭਾਲ ਕੇ ਰੱਖਿਆ, ਕਿੰਨੀ ਕਿੰਨੀ ਦੂਰ ਦਰਾਡੇ ਤੋਂ ਫਿਰ ਲੈ ਕੇ ਆਉਂਦੇ ਰਹੇ ਹੋ ਸਮਾਨ?
ਦੂਰ ਮੈਂ ਦਿੱਲੀ ਤੱਕ ਜਾਇਆ ਜੀ ਆਪਣੇ, ਪੰਜਾਬ ਤਾਂ ਸਾਰੇ ਘੁੰਮ ਲਿਆ ਜੀ ਆਪਣੇ, ਮੈਂ ਦਿੱਲੀ ਤੱਕ ਲੈ ਕੇ ਆਇਆ ਸਮਾਨ ਜਾ ਕੇ ਆਪਣੇ।
ਫਿਰ ਸੰਪਰਕ ਕਿਵੇਂ ਕਰਦੇ ਹੋ, ਯਾਨੀ ਤੁਹਾਨੂੰ ਲੋਕ ਆਪ ਆ ਕੇ ਦੱਸਦੇ ਵੀ ਉੱਥੇ ਇੰਨਾ ਪੁਰਾਣਾ ਸਮਾਨ ਪਿਆ?
ਹਾਂਜੀ, ਫਿਰ ਜਿਵੇਂ ਹੁਣ ਇੱਥੇ ਦੇਖ ਕੇ ਜਾਂਦੇ ਨੇ ਵੀ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਇਹ ਸਾਂਭਦਾ ਪੁਰਾਣੀ ਚੀਜ਼ਾਂ, ਫਿਰ ਉਹਨਾਂ ਨੂੰ ਦੇ ਕਦੇ ਦਿਖ ਜਾਂਦੀ ਚੀਜ਼, ਫਿਰ ਦੱਸ ਦਿੰਦੇ ਨੇ ਫੋਨ ਕਰਕੇ ਉਹ ਆਪਣੇ ਜੀ ਵੀ ਉੱਥੇ ਪਈ ਚੀਜ਼ ਵੀ ਲਿਆਈ ਜਾ ਕੇ ਆਪਣੇ।
ਅੱਛਾ। ਤੇ ਫਿਰ ਜਿਹੜਾ ਉਹਦਾ ਮੁੱਲ ਪੈਂਦਾ ਫਿਰ
ਹਾਂਜੀ, ਮੁੱਲ ਵੀ ਕਈ ਫਰੀ 'ਚ ਵੀ ਦੇ ਦਿੰਦੇ ਨੇ ਜੀ ਆਪਣੇ, ਕਈ ਮੁੱਲ ਵੀ ਦਿੰਦੇ ਨੇ ਆਪਣੇ ਜੀ।
ਜਿਨ੍ਹਾਂ ਲਈ ਤਾਂ ਇਹ ਸੋਚਿਆ ਹੋਣਾ ਵੀ ਸ਼ਾਇਦ ਕਬਾੜ ਆ ਵੀ ਚਲੋ ਵੈਸੇ ਹੀ ਚੁਕਾ ਦਿੰਦੇ ਆ, ਹਨਾ।
ਹਾਂਜੀ, ਜਿਹਨੂੰ ਵੀ ਹੈਗਾ ਵੀ ਇਹ ਸ- ਵੀ ਸਾਂਭਣੇ ਚੀਜ਼ ਆ ਵੀ ਸਾਂਭ ਲੈਣਗੇ ਇਹ, ਉਹਦਾ ਫਰੀ 'ਚ ਦੇ ਦਿੰਦੇ ਨੇ। ਹਾਂਜੀ।
ਤੁਹਾਡੇ ਕੋਲ ਲੋਕ ਵੀ ਬੜੇ ਆਉਂਦੇ ਹੋਣਗੇ ਕਿ ਸਾਨੂੰ ਯਾਰ ਆਹ ਚੀਜ਼ ਸਾਨੂੰ ਦੇ ਦਿਓ, ਅਸੀਂ ਆਪਣੇ ਉੱਥੇ ਮਿਊਜ਼ੀਅਮ 'ਚ ਲਗਾ ਕੇ ਰੱਖਣੀ ਹੈ, ਬੜੇ ਲੋਕ ਆਉਂਦੇ ਹੋਣੇ ਤੁਹਾਡੇ ਕੋਲ।
ਹਾਂਜੀ, ਬਹੁਤ ਆਉਂਦੇ ਨੇ ਜੀ ਆਪਣੇ, ਚੀਜ਼ਾਂ ਮੰਗਦੇ ਨੇ ਆਪਣੇ, ਜਿਹੜੇ ਮਿਊਜ਼ੀਅਮ ਬਣੀ ਜਾਂਦੇ ਨਵੇਂ ਨਵੇਂ ਆਪਣੇ ਜੀ, ਹੋਟਲ ਵਗੈਰਾ, ਉੱਥੇ ਮੰਗਦੇ ਨੇ ਉਹ ਚੀਜ਼ਾਂ ਆਪਣੇ।
ਅੱਛਾ। ਉਹਨਾਂ ਨੂੰ ਫਿਰ ਕੀ ਜਵਾਬ ਦਿੰਦੇ ਹੋ ਤੁਸੀਂ?
ਹਾਂ, ਸ਼ੌਂਕ ਕਰਕੇ ਫਿਰ ਉਹਨੂੰ ਦਿੰਦਾ ਨਹੀਂ ਨਾ ਆਪਣੇ ਜੀ।
ਨਹੀਂ ਦਿੰਦੇ।
ਹਾਂਜੀ, ਜੇ ਮੈਂ ਵਪਾਰ ਹੁੰਦਾ ਫਿਰ ਮੈਂ ਵੇਚ ਦਿੰਦਾ ਆਪਣੇ। ਹਾਂਜੀ।
ਅੱਛਾ, ਉੱਤੇ ਜਿਹੜੇ ਸਾਜ਼ ਪਏ ਨੇ ਕਿਹੜੇ ਕਿਹੜੇ? ਇੱਕ ਤਾਂ ਆਹ ਤਾਂ ਲਿਖਿਆ ਹੋਇਆ ਢੱਡ, ਤੂੰਬੀ, ਆ ਡਫਲੀ, ਅਲਗੋਜ਼ਾ, ਉਹ ਕਿਹੜਾ ਉਹ ਕਿਹੜਾ ਸਾਜ਼ ਆ ਫਿਰ?
ਹਾਂਜੀ, ਇਹ ਆਪਣੇ ਹੈਗਾ ਆਹ ਜੀ ਆਪਣੇ।
ਹਾਂਜੀ, ਉਹ ਲਾਸਟ ਵਾਲਾ ਜੀ।
ਹਾਂਜੀ, ਇਹ ਆਪਣਾ ਢੱਡ ਸਰੰਗੀ ਹੈ ਜੀ ਆਪਣੇ, ਇਹ ਸਰੰਗੀ ਹੈ ਜੀ, ਇਹ ਢੱਡ ਪਏ ਨੇ, ਆਹ ਬੀਨ ਪਈ ਹੈ ਜੀ ਇੱਧਰ ਆਪਣੇ, ਅਲਗੋਜੇ ਪਏ ਨੇ।
ਹੂੰ, ਠੀਕ ਹੈ।
ਹਾਂਜੀ, ਇਹ ਪੁਰਾਤਨ ਸਾਜ਼ ਨੇ ਆਪਣੇ ਸਾਰੇ ਜੀ ਇਹ।
ਤੇ ਆ ਪੰਜਾਲੀ, ਪੰਜਾਲੀ ਸੁਣਿਆ ਜ਼ਰੂਰ ਹੈ ਲੇਕਿਨ ਮੈਨੂੰ ਵੀ ਨਹੀਂ ਜ਼ਿਆਦਾ ਜਾਣਕਾਰੀ ਇਹਦੇ ਬਾਰੇ। ਇਹ ਪੰਜਾਲੀ ਇਹ ਕਾਹਦੇ ਲਈ ਹੁੰਦੀ ਆ?
ਹਾਂਜੀ, ਇਹ ਪੰਜਾਲੀ ਆਪਣੇ ਬਲਦਾਂ ਨੂੰ ਜੋੜਨ ਵਾਸਤੇ ਹੁੰਦੀ ਹੈ ਜੀ। ਦੋ, ਹਾਂ, ਦੋ ਬਲਦ, ਹਾਂ, ਜਾਂ ਹਲ ਹੁਲ ਵਾਹੁੰਦੇ ਨੇ ਜੀ ਆਪਣੇ, ਇਹ ਗਲ 'ਚ ਪਾ ਕੇ ਫਿਰ ਉਹ ਹਲ ਇਹਦੇ ਨਾਲ ਜੁੜਦਾ ਜੀ ਆਪਣੇ।
ਅੱਛਾ, ਦੋ ਬਲਦ ਜਿਹੜੇ ਜੋੜਦੇ ਹੁੰਦੇ ਸੀ ਪੰਜਾਲੀ। ਅੱਛਾ, ਉਸ ਸਮੇਂ ਜਦੋਂ ਖੇਤੀ ਬਲਦਾਂ ਨਾਲ ਹੁੰਦੀ ਉਸ ਸਮੇਂ ਇਹਦੀ ਲੋੜ ਪੈਂਦੀ ਹੋਣੀ।
ਹਾਂਜੀ, ਉਸ ਤਰ੍ਹਾਂ ਇਹ ਸਾਡੇ ਘਰ ਦੀ ਹੋਈ ਆਪਣੇ ਸਾਂਭੀ।
ਅੱਛਾ।
ਹਾਂਜੀ।
ਤੇ ਹੋਰ ਹੁਣ ਅੱਗੇ ਅੱਗੇ ਕੀ ਕੀ ਤੁਸੀਂ ਲੈ ਕੇ ਆ ਰਹੇ ਹੋ? ਕਿਉਂਕਿ ਤੁਸੀਂ ਦੱਸਿਆ ਕਿ ਤਕਰੀਬਨ ਬਾਈ ਪੱਚੀ ਸਾਲ ਤੋਂ ਤੁਸੀਂ ਇਦਾਂ ਦੇ ਜਿਹੜੇ ਹੈਗੇ ਸ਼ੌਂਕ ਰੱਖਦੇ ਹੋ ਇਸ ਸੱਭਿਆਚਾਰ ਨੂੰ ਸੰਭਾਲਣ ਦੀ। ਹੋਰ ਅੱਗੇ ਅੱਗੇ ਜਿਵੇਂ ਜਿਵੇਂ ਸਮਾਂ ਨਿਕਲਦਾ ਅੱਗੇ ਅੱਗੇ ਲਿਆ ਰਹੇ ਹੋ ਕੁਝ ਹੋਰ ਫਿਰ?
ਹਾਂਜੀ, ਜਿਹੜੇ ਮੇਰੇ ਕੋਲ ਹੈ ਨਹੀਂ ਚੀਜ਼ਾਂ ਆਪਣੇ, ਉਹ ਮੈਂ ਕਰੀ ਜਾਂਦਾ ਜੀ ਹੋਰ ਇਕੱਠੀਆਂ ਆਪਣੇ।
ਕਿਹੜੀ ਚੀਜ਼ ਦੀ ਕਮੀ ਲੱਗਦੀ ਹੈ ਵੀ ਯਾਰ ਆਹ ਚੀਜ਼ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ?
ਚੀਜ਼ਾਂ ਤਾਂ ਹੈਗੀਆਂ ਨੇ ਬਹੁਤ ਨੇ ਜੀ ਆਪਣੇ, ਜਿਹੜੀਆਂ ਸਾਂਭਣੇ ਵਾਲੀਆਂ ਨੇ ਆਪਣੇ ਜੀ।
ਹੂੰ
ਜਿਵੇਂ ਹੁਣ ਰੱਥ ਹੁੰਦੇ ਅੱਗੇ, ਗੱਡੇ ਹੁੰਦੇ ਸੀ, ਉਹ ਮੇਰੇ ਕੋਲ ਹੈ ਨਹੀਂ ਆਪਣੇ ਜੀ।
ਅੱਛਾ
ਹਾਂਜੀ, ਉਹ ਕਦੋਂ ਮਿਲੇ ਫਿਰ ਉਹ ਵੀ ਲੈ ਕੇ ਆਊਂਗਾ।
ਅੱਛਾ, ਇੱਕ ਨਾ ਮੇਰੀ ਨਜ਼ਰ ਪਈ ਸੀ, ਉੱਥੇ ਲਿਖਿਆ ਲਾਇਸੈਂਸ ਰੇਡੀਓ ਦਾ, ਤਾਂ ਇਹ ਲਾਇਸੈਂਸ ਰੇਡੀਓ ਦਾ ਇਹ ਮੈਨੂੰ ਸਮਝ ਨਹੀਂ ਆਈ ਗੱਲ।
ਹਾਂਜੀ, ਜਿਹੜੇ ਉਹ ਟਿਊਬਾਂ ਰੇਡੀਓ ਹੁੰਦੇ ਸੀ ਪਹਿਲਾਂ ਆਪਣੇ ਜੀ, ਉਹਨਾਂ ਦਾ ਲਾਇਸੈਂਸ ਬਣਦਾ ਹੁੰਦਾ ਸੀ।
ਹਾਂਜੀ।
ਲਾਇਸੈਂਸ ਬਣ ਕੇ ਦੋ ਕੁ ਰੁਪਏ ਦਾ ਬਣਦਾ ਹੁੰਦਾ ਸੀ ਆਪਣੇ ਜੀ, ਫਿਰ ਉਹ ਚੱਲਦਾ ਸੀ ਆਪਣੇ।
ਅੱਛਾ, ਨਹੀਂ ਜੇ ਲਾਇਸੈਂਸ ਨਹੀਂ ਹੁੰਦਾ ਸੀ ਫਿਰ ਕੀ ਰੇਡੀਓ ਚੱਲਦਾ ਨਹੀਂ ਸੀਗਾ?
ਹਾਂਜੀ, ਚੱਲਦਾ ਨਹੀਂ ਸੀ ਫਿਰ ਉਹ ਜੀ, ਨਾ ਉਹਨੂੰ ਚਲਾ ਸਕਦਾ ਸੀ ਕੋਈ ਆਪਣੇ ਚੋਰੀ।
ਅੱਛਾ ਅੱਛਾ
ਹਾਂਜੀ ਬਿਲਕੁਲ, ਉਹਦਾ ਆਪਣੇ ਸਜ਼ਾ ਤੀ ਆਪਣੇ।
ਅੱਛਾ ਅੱਛਾ, ਯਾਨੀ ਕਹਿਣ ਦਾ ਮਤਲਬ ਪਰਮਿਸ਼ਨ ਹੋਣੀ ਜ਼ਰੂਰੀ ਹੈ, ਜੇ ਲਾਇਸੈਂਸ ਨਹੀਂ ਤਾਂ ਰੇਡੀਓ ਤੁਹਾਡਾ ਬੰਦ।
ਹਾਂਜੀ
ਜਿਵੇਂ ਆਹ ਲੇਟੈਸਟ ਟੈਕਨੋਲੋਜੀ ਤਾਂ ਆ ਗਈ, ਜਿਵੇਂ ਆ ਚੱਲਦੇ ਨੇ ਸੈਟਅਪ ਬਾਕਸ ਹੋ ਗਏ ਜਾਂ ਡੀ ਟੀ ਐਚ ਵਗੈਰਾ, ਨਾਲ ਦੀ ਨਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਬੰਦ ਹੋ ਜਾਂਦੇ, ਇਹਦਾ ਵੀ ਉਸ ਸਮੇਂ ਲਾਇਸੈਂਸ ਸੀਗਾ।
ਹਾਂਜੀ, ਉਹੀ ਕੰਮ ਤੀ ਆਪਣੇ, ਜਿਵੇਂ ਹੁਣ ਮੋਬਾਇਲ ਦਾ ਆਪਾਂ ਨਹੀਂ ਰਿਚਾਰਜ ਕਰਾਵਾਂਗੇ ਉਹਨੂੰ, ਉਹ ਚੱਲਦਾ ਨਹੀਂ ਗਾ।
ਹੂੰ
ਇਸ ਤਰ੍ਹਾਂ ਇਹ ਸਾਲ ਬਾਅਦ ਇਹ ਵੀ ਕਰਾਉਣਾ ਪੈਂਦਾ ਸੀ ਆਪਣੇ ਜੀ।
ਅੱਛਾ,
ਹਾਂਜੀ, ਫਿਰ ਦੋ ਕੁ ਰੁਪਏ ਦੇ ਕੇ ਫਿਰ ਫਿਰ ਬਣਦਾ ਸੀ ਆਪਣੇ ਜੀ।
ਮੈਨੂੰ ਲੱਗਦਾ ਉਸ ਸਮੇਂ ਤਾਂ ਰੇਡੀਓ ਵੀ ਕਿਸੇ ਕਿਸੇ ਟਾਵੇਂ ਟਾਵੇਂ ਘਰ ਹੁੰਦਾ ਹੋਣਾ।
ਹਾਂ, ਕਿਸੇ ਕਿਸੇ ਘਰੇ ਹੁੰਦਾ ਸੀ ਆਪਣੇ ਜੀ।
ਹੂੰ
ਹਾਂਜੀ, ਇਹੀ ਸਾਧਨ ਹੁੰਦਾ ਇੱਕ ਆਪਣੇ। ਹਾਂਜੀ,
ਅੱਛਾ, ਇੱਕ ਹੋਰ ਆ ਦੇਖ ਰਹੇ ਆ ਲਾਇਸੈਂਸ ਸਾਈਕਲ ਦਾ, ਇਹ ਕਿਹੜੇ ਸੰਨ ਦਾ ਹੈ? ਚਾਰ ਅੱਠ ਉੱਨੀ ਸੌ ਪੰਜਾਹ, ਬੱਲੇ ਬੱਲੇ ਬੱਲੇ, ਡਿਸਟ੍ਰਿਕਟ ਬੋਰਡ ਲੁਧਿਆਣਾ। ਇਹਦੇ ਸਾਈਕਲ ਦਾ ਵੀ ਲਾਇਸੈਂਸ ਸੀ ਫਿਰ ਉਦੋਂ?
ਸਾਈਕਲ ਦਾ ਵੀ ਲਾਇਸੈਂਸ, ਜਿਵੇਂ ਹੁਣ ਗੱਡੀਆਂ ਕਾਰਾਂ ਦੇ ਬਣਦੇ ਨਹੀਂ ਆਪਣੇ, ਉਦੋਂ ਸਾਈਕਲ ਦਾ ਵੀ ਲਾਇਸੈਂਸ ਹੁੰਦਾ ਸੀ ਆਪਣੇ ਜੀ।
ਹੂੰ
ਨਹੀਂ ਫਿਰ ਪੁਲਿਸ ਵਾਲੇ ਘੇਰ ਲੈਂਦੇ ਸੀ, ਚਲਾਨ ਵੀ ਹੋ ਜਾਂਦਾ ਸੀ ਆਪਣੇ ਜੀ ਉਹਨਾਂ।
ਅੱਛਾ,
ਹਾਂਜੀ।
ਆ ਦੇਖੋ ਦਰਸ਼ਕੋ, ਯਾਨੀ ਉਸ ਸਮੇਂ ਉੱਨੀ ਸੌ ਪੰਜਾਹ ਦੇ ਵਿੱਚ ਲਾਇਸੈਂਸ ਬਣਿਆ ਹੋਇਆ ਸਾਈਕਲ ਦਾ, ਜੇ ਲਾਇਸੈਂਸ ਨਹੀਂ ਸੀ ਤਾਂ ਚਲਾਨ ਉਸ ਸਮੇਂ ਕੱਟਿਆ ਜਾਂਦਾ ਸੀਗਾ। ਅੱਜ ਕੱਲ੍ਹ ਤਾਂ ਮੋਟਰਸਾਈਕਲ ਹੋ ਗਈ, ਕਾਰਾਂ ਹੋ ਗਈਆਂ, ਇਹਨਾਂ ਦੇ ਲਾਇਸੈਂਸ ਜਿਹੜੇ ਹੈਗੇ ਹੁੰਦੇ ਨੇ, ਉਹਨਾਂ ਦੇ ਜਿਹੜੀ ਆਰ ਸੀ ਬਣਦੀ ਆ। ਉਸ ਸਮੇਂ ਸਾਈਕਲ ਦਾ ਵੀ ਲਾਇਸੈਂਸ ਹੁੰਦਾ ਸੀਗਾ ਤੇ ਉਹਦਾ ਜਿਹੜਾ ਹੈਗਾ ਚਲਾਨ ਕੱਟਾ ਕੱਟਿਆ ਜਾਂਦਾ ਸੀਗਾ। ਤਾਂ ਬਾਕੀ ਬੜੀ ਵਿਰਾਸਤ ਭਾਈ ਸਾਹਿਬ ਨੇ ਸੰਭਾਲ ਕੇ ਰੱਖੀ ਹੈ ਤਸ਼ਵਿੰਦਰ ਸਿੰਘ ਵੜੈਚ। ਬਾਕੀ ਇਹਨਾਂ ਦੇ ਜਿਹੜਾ ਹੈਗਾ ਜਿਹੜੀ ਤਾਰੀਫ ਜਿਹੜੀ ਹੈਗੀ ਹੈ ਜਿੰਨੀ ਕਰ ਲਈਏ ਓਨੀ ਥੋੜ੍ਹੀ ਹੈ। ਸਿੱਕੇ ਵੀ ਸੰਭਾਲੇ ਨੇ, ਯਾਨੀ ਕਿ ਗੱਲ ਕਰੀਏ ਕੋਈ ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਅੱਖਾਂ ਤੋਂ ਥੋੜ੍ਹੇ ਓਹਲੇ ਵੀ ਜ਼ਰੂਰ ਹੋ ਰਹੀਆਂ ਨੇ, ਨਹੀਂ ਮੇਰਾ ਨਿਗਾਹ ਪੈ ਰਹੀ। ਆਹ ਦੇਖੋ ਪੁਰਾਤਨ ਮਿੱਟੀ ਨਾਲ ਬਣਾਇਆ ਘਰ, ਉਸ ਸਮੇਂ 'ਚ ਇਦਾਂ ਦੇ ਘਰ ਹੁੰਦੇ ਸੀ। ਆਹ ਸਾਈਡ ਤੋਂ ਦੇਖੋ ਕਿੰਨੀ ਵਧੀਆ ਖੂਬਸੂਰਤੀ ਕੀਤੀ ਹੋਈ ਹੈ, ਪੌੜੀਆਂ ਚੜ੍ਹ ਰਹੀਆਂ ਨੇ ਉੱਪਰ। ਇਸ ਤਰ੍ਹਾਂ ਦੇ ਕੱਚੇ ਮਕਾਨ ਹੁੰਦੇ ਸੀ, ਯਾਨੀ ਲਾ ਲਈਏ ਦੋ ਸੌ ਤਿੰਨ ਸੌ ਸਾਲ ਪੁਰਾਣੇ ਇਸ ਤਰ੍ਹਾਂ ਦੇ ਪੁਰਾਤਨ ਜਿਹੜੇ ਘਰ ਹੁੰਦੇ ਸੀ। ਤਾਂ ਲਾਸਟ ਵਿੱਚ ਆਪਾਂ ਤਸ਼ਵਿੰਦਰ ਜੀ ਨਾਲ ਇੱਕ ਹੋਰ ਗੱਲ ਕਰਦੇ ਹਾਂ। ਤਸ਼ਵਿੰਦਰ ਜੀ, ਕੀ ਕਹਿਣਾ ਚਾਹੋਗੇ ਹੁਣ ਦੇ ਲੋਕਾਂ ਨੂੰ ਕਿ ਜਿਹੜੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਜਾਂ ਟੀਵੀ ਦੇ ਵਿੱਚ ਵੜੇ ਰਹਿੰਦੇ ਨੇ, ਉਹਨਾਂ ਨੂੰ ਕੀ ਕਹੋਗੇ ਸੱਭਿਆਚਾਰ ਨਾਲ ਕਿਵੇਂ ਜੁੜਨ ਉਹ?
ਹਾਂਜੀ, ਇਹ ਸੱਭਿਆਚਾਰ ਨਾਲ ਆਪਣੇ ਜੁੜਨਾ ਚਾਹੀਦਾ ਜੀ ਆਪ ਨੂੰ, ਤਾਂ ਕਿ ਆਪਣੇ ਬੱਚ ਆਪਣੇ ਬਜ਼ੁਰਗਾਂ ਦੀ ਚੀਜ਼ਾਂ ਬਾਰੇ ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਉਹ ਆਪਣੇ ਹੱਥੀਂ ਕੰਮ ਕਰਦੇ ਸੀ ਆਪਣੇ ਜੀ। ਉਹ ਇਹ ਚੀਜ਼ਾਂ ਨੂੰ ਦੇਖ ਕੇ ਪਤਾ ਲੱਗ ਸਕਦਾ ਜੀ ਆਪਣੇ। ਹਾਂਜੀ।
ਅੱਛਾ, ਇੱਕ ਚੀਜ਼ ਲਾਸਟ, ਬਿਲਕੁਲ ਇੱਕ ਚੀਜ਼ ਹੋਰ ਮੇਰੇ ਇੱਕ ਹੋ- ਕਿਉਂਕਿ ਨਿਗਾਹ ਮੇਰੀ ਬਾਰ-ਬਾਰ ਕਿਸੇ ਨਾ ਕਿਸੇ ਚੀਜ਼ ਤੇ ਪਈ ਜਾ ਰਹੀ ਹੈ। ਇੱਕ ਆ ਪਾਈਪ ਜਾਂ ਇਹ ਕੀ ਚੀਜ਼ ਹੈ ਜੀ?
ਹਾਂਜੀ, ਇਹ ਚਿੱਠੀਆਂ ਪਾਉਣੇ ਵਾਲਾ ਜੀ ਆਪਣੇ।
ਅੱਛਾ
ਚਿੱਠੀਆਂ ਪਾਉਣੇ ਵਾਲਾ ਰਾਜੇ ਵੇਲੇ ਦਾ ਹੁੰਦਾ ਸੀ ਆਪਣੇ ਜੀ, ਜਾਂ ਰਾਜੇ ਹੁੰਦੇ ਸੀ ਆਪਣੇ, ਇਹਨੇ ਚਿੱਠੀਆਂ ਪਾ ਕੇ ਲੈ ਕੇ ਜਾਂਦੇ ਹੁੰਦੇ ਸੀ ਆਪਣੇ ਜੀ।
ਅੱਛਾ
ਹਾਂਜੀ, ਉਹ ਜਿਹੜਾ ਬੰਦਾ ਰੱਖਿਆ ਹੁੰਦਾ ਸੀ ਆਪਣੇ ਡਾਕੀਆ, ਉਹਦੇ ਕੋਲ ਹੁੰਦਾ ਸੀ ਆਪਣੇ ਇਹ ਆਪਣੇ ਜੀ।
ਅੱਛਾ ਅੱਛਾ।
ਹਾਂਜੀ।
ਤਾਂ ਦਰਸ਼ਕੋ, ਇਹ ਉਸ ਸਮੇਂ ਦੀ ਕਹਿੰਦੇ ਚਿੱਠੀ ਇਹਦੇ ਵਿੱਚ ਜਾਂਦੀ ਹੁੰਦੀ ਸੀਗੀ। ਇਹ ਤੇ ਭਾਸ਼ਾ ਸਮਝ ਨਹੀਂ ਆ ਰਹੀ ਵੀ ਇਹ ਕੋਈ ਅਹ, ਸ਼ਾਇਦ ਅਰਬੀ ਵਗੈਰਾ ਹੋ ਸਕਦੀ ਹੈ ਜਾਂ ਭਾਸ਼ਾ ਸਮ ਕਿਉਂਕਿ ਮੇਰੀ ਸਮਝ ਤੋਂ ਬਾਹਰ ਹੈ। ਅੱਛਾ, ਇਹਦੇ ਵਿੱਚ ਚਿੱਠੀ ਜਾਂਦੀ ਸੀ ਉਸ ਸਮੇਂ।
ਹਾਂਜੀ, ਇਹ ਜੀ ਚਿੱਠੀ ਆਉਂਦੀ ਸੀ, ਇਹ ਲਾਇਸੈਂਸ ਦਾ ਕੰਮ ਕਰਦਾ ਸੀ ਆਪਣੇ ਜੀ।
ਅੱਛਾ
ਦੂਸਰਾ ਰਾਜਾ ਫਿਰ ਘੇਰਦਾ ਨਹੀਂ ਸੀ ਉਹਨੂੰ ਆਪਣੇ।
ਅੱਛਾ।
ਹਾਂਜੀ, ਇਹਦੇ ਕੋਲ ਇਹ ਹੁੰਦਾ ਸੀ ਆਪਣੇ ਜੀ।
ਇਹ ਇੱਥੇ ਅਸੀਂ ਟੀਵੀ 'ਚ ਤਾਂ ਦੇਖਿਆ, ਇੱਥੇ ਨਾ ਲੱਕ ਦੇ ਵਿੱਚ ਲੈ ਕੇ ਘੋੜਸਵਾਰ ਲੈ ਕੇ ਜਾਂਦੇ ਸੀ, ਜਿਹੜਾ ਡਾਕੀਆ ਉਸ ਸਮੇਂ ਦਾ ਹੁੰਦਾ ਸੀਗਾ।
ਹਾਂਜੀ, ਉਹ ਇੱਥੇ ਲੱਕ ਨਾਲ ਬੰਨ੍ਹਿਆ ਹੁੰਦਾ ਸੀ ਕੱਪੜਾ ਜਿਹਾ, ਉਹਦੇ ਵਿੱਚ ਪਾਇਆ ਹੁੰਦਾ ਸੀ ਇਹ ਆਪਣੇ ਜੀ।
ਹਾਂਜੀ, ਠੀਕ ਹੈ।
ਹਾਂਜੀ।
ਤਾਂ ਬਹੁਤ ਅ, ਤੁਹਾਡਾ ਧੰਨਵਾਦ, ਤੁਸੀਂ ਆਪਣਾ ਜਿਹੜਾ ਹੈਗਾ ਕੀਮਤੀ ਸਮਾਂ ਦਿੱਤਾ। ਤਾਂ ਇਹ ਸਨ ਤਸ਼ਵਿੰਦਰ ਸਿੰਘ ਜੀ, ਖੰਨਾ ਦੇ ਨਜ਼ਦੀਕ ਪੈਂਦਾ ਪਿੰਡ ਦਵਾਲਾ, ਉੱਥੋਂ ਦੇ ਇਹ ਵਸਨੀਕ ਨੇ। ਬੜਾ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ, ਕਿਉਂਕਿ ਗੱਲਾਂ ਅਜੇ ਹੋਰ ਵੀ ਬਹੁਤ ਸਾਰੀਆਂ ਸੀ, ਕਿਉਂਕਿ ਸਮਾਂ ਕਾਫੀ ਹੋ ਚੁੱਕਿਆ, ਦਿਖਾਉਣ ਵਾਲੀਆਂ ਹੋਰ ਵੀ ਬਹੁਤ ਚੀਜ਼ਾਂ ਸੀ। ਜੇ ਤੁਸੀਂ ਸ਼ੌਂਕ ਰੱਖਦੇ ਹੋ ਪੁਰਾਤਨ ਆਪਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਨੂੰ ਦੇਖਣ ਦਾ, ਤਾਂ ਇਹਨਾਂ ਕੋਲ ਜ਼ਰੂਰ ਆਓ। ਖੰਨਾ ਦੇ ਨਜ਼ਦੀਕ ਪੈਂਦਾ ਪਿੰਡ, ਖੰਨਾ ਸਮਰਾਲਾ ਰੋਡ ਤੇ ਪਿੰਡ ਦਵਾਲਾ ਹੈ, ਉੱਥੇ ਜ਼ਰੂਰ ਇੱਕ ਵਾਰੀ ਆਇਓ। ਬਾਕੀ ਜਿਹੜਾ ਹੈਗਾ ਸਭ ਤੋਂ ਮੈਂ ਸਮਝਦਾ ਕਿ ਅਮੀਰ ਬੰਦੇ ਉਹ ਨੇ ਜਿਨ੍ਹਾਂ ਨੇ ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ। ਇਹ ਵਾਕਈ ਅੰਬਾਨੀ ਅਡਾਨੀ ਤੋਂ ਵੀ ਜਿਹੜੇ ਹੈਗੇ ਅਮੀਰ ਨੇ। ਉਮੀਦ ਕਰਦੇ ਹਾਂ ਕਿ ਇਹ ਕਵਰੇਜ ਤੁਹਾਨੂੰ ਬੇਹੱਦ ਪਸੰਦ ਆਈ ਹੋਊਗੀ। ਅੱਗੇ ਤੋਂ ਇਸ ਤਰ੍ਹਾਂ ਦੀ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, ਖੰਨਾ।